ਹਾਂਜੀ, ਸਵਾਗਤ ਹੈ ਜੀ ਤੁਹਾਡਾ Gill Punjabi Pind YouTube channel ਤੇ। ਜਿਹੜੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਤੋਂ ਜਲਦੀ ਕਰ ਲਿਓ ਸਬਸਕ੍ਰਾਈਬ। ਅੱਜ ਤੁਹਾਡੇ ਵਾਸਤੇ ਦੋ ਟਰੈਕਟਰ ਲੈ ਕੇ ਆਏ, ਸੋਨਾਲੀਕਾ ਇੱਕ, Mahindra 475 1999 ਮਾਡਲ ਹੈ ਜੀ। ਬਹੁਤ ਹੀ ਸਾਫ ਸੁਥਰਾ, ਮੋਗਾ ਜ਼ਿਲ੍ਹਾ ਕੋਟ ਈਸੇ ਖਾਂ ਏਰੀਏ ਦੇ ਵਿੱਚ ਟਰੈਕਟਰ ਖੜਾ। ਟਰੈਕਟਰ ਦਾ ਰੇਟ ਬਾਈ ਨੇ ਮੰਗਿਆ 1,65,000 ਰੁਪਈਆ, ਬਾਕੀ ਇਹਦੇ ਵਿੱਚੋਂ ਮੌਕੇ ਤੇ ਤੁਹਾਡਾ ਮਾਣ ਤਾਣ ਹੋ ਜੂ। ਮਗਰਲੇ ਟਾਇਰਾਂ ਦੀ ਜੇ ਗੱਲ ਕਰੀਏ, ਮਗਰਲੇ ਟਾਇਰ 60 ਤੋਂ 65 ਪੈਸੇ ਪਏ ਨੇ ਜੀ। ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ। ਵਾਹ ਕੇ ਚਲਾ ਕੇ ਤੁਸੀਂ ਆਪਦੀ ਪੂਰੀ ਤਸੱਲੀ ਕਰਕੇ ਟਰੈਕਟਰ ਖਰੀਦ ਸਕਦੇ ਹੋ। ਨੰਬਰ ਬਾਈ ਦਾ ਸਕਰੀਨ ਉੱਪਰ ਚੱਲ ਰਿਹਾ, 9814816022 ਦਾ 15 ਨੰਬਰ ਆ। ਬਾਕੀ ਇਹ ਜਿਹੜਾ ਰੇਟ ਮੰਗਿਆ ਬਾਈ ਨੇ 1,65,000 ਰੁਪਈਆ, ਇਹਦੇ ਵਿੱਚ ਤੁਹਾਡਾ ਮੌਕੇ ਤੇ ਪੂਰਾ ਮਾਣ ਤਾਣ ਕੀਤਾ ਜਾਊਗਾ ਤੇ ਅਗਲੇ ਟਾਇਰ ਬਿਲਕੁਲ ਨਵੇਂ ਨੇ। ਟਰੈਕਟਰ A to Z ਸਾਰਾ ਵਧੀਆ ਸਾਫ ਸੁਥਰਾ, ਘਰ ਦੀ ਵਾਹੀ ਤੇ ਚੱਲਿਆ ਹੋਇਆ ਟਰੈਕਟਰ ਹੈ ਜੀ। ਸਮਾਨ ਸਾਰਾ ਨਾਲ ਹੈ ਜੀ, ਡੰਡਾ, ਫੱਟੀ, ਛਤਰੀ ਤਿੱਕਰ ਤੇ ਪੰਜਾਬ ਨੰਬਰ ਟਰੈਕਟਰ। ਜੇ ਕਿਸੇ ਵੀਰ ਨੇ ਮਹਿੰਦਰਾ ਟਰੈਕਟਰ ਖਰੀਦਣਾ ਤਾਂ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਗੱਲ ਕਰਦੇ ਆਪਾਂ ਅਗਲੇ ਟਰੈਕਟਰ ਦੀ, ਸੋਨਾਲੀਕਾ। ਸੋਨਾਲੀਕਾ ਬਹੁਤ ਹੀ ਸਾਫ ਸੁਥਰਾ ਪੰਜਾਬ ਨੰਬਰ ਟਰੈਕਟਰ ਆ ਬਾਈ ਜੀ, 14 ਮਾਡਲ ਆ। ਅਗਲੇ ਟਾਇਰ ਟਰੈਕਟਰ ਦੇ ਨਾਲ ਦੇ ਨੇ, ਮਗਰਲੇ ਟਾਇਰ 90 ਤੋਂ 95% ਪਏ ਨੇ। ਸਾਰਾ ਟਰੈਕਟਰ A to Z, ਮੂਹਰਲੇ ਬੰਪਰ ਤੋਂ ਲੈ ਕੇ ਸਾਰਾ ਟਰੈਕਟਰ A to Z original, double clutch ਆ ਜਾਂਦਾ, ਤੇਲ ਬ੍ਰੇਕਾਂ, ਰਿਵਰਸ ਵੀਡੀਓ ਦੇ ਵਿੱਚ ਆ ਬਾਈ, ਪਾਵਰ ਸਟੀਅਰਿੰਗ ਆ, ਡਿਸਟ੍ਰੀਬਿਊਟਰ ਟਰੈਕਟਰ ਦੇ ਲੱਗਿਆ ਹੋਇਆ। ਬਹੁਤ ਹੀ ਸਾਫ ਸੁਥਰਾ 750 ਟਰੈਕਟਰ ਬਠਿੰਡਾ ਏਰੀਏ ਦੇ ਵਿੱਚ ਖੜਾ। ਆਨਲਾਈਨ ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਜੀ, ਆਨਲਾਈਨ ਟਰੈਕਟਰ ਬੋਲਦਾ। ਤੇ ਜੇ ਆਪਾਂ ਗੱਲ ਕਰੀਏ ਰੇਟ ਦੀ, ਰੇਟ ਬਾਈ ਜੀ 4,35,000 ਰੁਪਈਆ ਬਾਈ ਨੇ ਰੇਟ ਮੰਗਿਆ, ਬਾਕੀ ਇਹਦੇ ਵਿੱਚੋਂ ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਤੇ ਟਾਇਰ ਟੂਰ ਬਿਲਕੁਲ ਵਧੀਆ BKT company ਦੇ ਬਿਲਕੁਲ ਨਵਿਆਂ ਵਰਗੇ ਨੇ ਮਗਰਲੇ। ਕਿਤੋਂ ਟਰੈਕਟਰ ਦੇ ਕਿਤੋਂ ਟੁੱਟ ਭੱਜ ਨਹੀਂ ਹੋਈ, ਨਾ ਹੀ ਕਿਤੋਂ ਗਲਿਆ ਜੀ, ਨਾ ਇੰਜਨ ਗੇਅਰ ਨੂੰ ਚਾਬੀ ਲੱਗੀ ਆ। ਬਹੁਤ ਸਾਫ ਸੁਥਰਾ ਘਰ ਦੀ ਵਾਹੀ ਤੇ ਚੱਲਿਆ ਹੋਇਆ ਟਰੈਕਟਰ ਆ। ਤੇ ਜੇ ਕਿਸੇ ਵੀਰ ਨੇ ਸੋਨਾਲੀਕਾ ਟਰੈਕਟਰ ਖਰੀਦਣਾ, ਸਕਰੀਨ ਉੱਪਰ ਬਾਈ ਦਾ ਨੰਬਰ ਚੱਲ ਰਿਹਾ, 79735 76422 ਦਾ ਨੰਬਰ ਆ। ਜਿਹੜਾ ਵੀਰ ਨੇ ਰੇਟ ਮੰਗਿਆ, ਇਹਦੇ ਵਿੱਚੋਂ ਮੌਕੇ ਤੇ ਤੁਹਾਡਾ ਮਾਣ ਤਾਣ ਹੋ ਜਾਊਗਾ। ਜੇ ਕਿਸੇ ਵੀਰ ਨੇ ਆਪਾਂ ਤੋਂ ਫ੍ਰੀ ਦੇ ਵਿੱਚ ਐਡ ਕਰਾਉਣੀ ਹੈ ਤਾਂ ਆਪਣੇ ਦਿੱਤੇ ਹੋਏ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ।